ਸਰਕਾਰ ਸਰਕਾਰ 50 ਸਰਕਾਰ ਚੱਲੀ ਜਾਂਦਾ ਬਈ ਆ ਤੋਰੇ ਕਰ ਕਰ ਆ ਦੇਖੋ ਆ ਆ ਦੇਖੋ ਪਿਛੜਾੀਆਂ ਕਰਤੂਤਾਂ ਰੈਪ ਕਰਦੇ ਦੁਬਾਰਿਆਂ ਬਾਰੀ ਪੱਟੀ ਜਾਂਦੇ ਆ ਜਫਰਦਾ ਬਈ ਬਾਰੀ ਖੋਲਦਾ ਪੱਟੀ ਜਾਂਦੇ ਸਾਰੇ ਡਾਂਗਾ ਮਾਰੀ ਜਾਂਦੇ ਆ ਹਾਂਜੀ ਇਧਰ ਕਰ ਮਰਿਆ ਇਧਰ ਨੂੰ ਕਰ ਬਣ ਐਨਕ ਨਹੀਂ ਆ ਬੋਈ ਬਾਰੀ ਖੋਲ ਦਾ ਪੱਟੀ ਜਾਂਦੇ ਆਂ ਅਗਰ ਡਾਂਗਾ ਮਰੀ ਜਾਂਦਾ ਪੰਜਾਬ ਦੇ ਲੋਕੋ ਆ ਦੇਖੋ ਤਾਂ ਬੁੱੱਚੜ ਦੀ ਰੂਹ ਜਿਹੜੇ ਬੰਦੇ ਚ ਆਈ ਆ ਸਾਡੇ ਨੌਜਵਾਨ ਮੁੰਡੇ ਡਿਬਰੂਗੜ੍ਹ ਬੈਠੇ ਆ ਖੂਨ ਦੀਆਂ ਉਲਟੀਆਂ ਕਰੀ ਜਾਂਦੇ ਆ ਮਰਨ ਕਰਾਰੇ ਬੈਠੇ ਆ ਪੰਜਾਬ ਦੇ ਲੋਕੋ ਸਾਡੀ ਖਾਤਰ ਉਹ ਨੌਜਵਾਨ ਬੈਠੇ ਨੇ ਯਾਰ ਸਾਡੀਆਂ ਨਸਲਾਂ ਨੂੰ ਬਚਾਉਣ ਦੀ ਖਾਤਰ ਉਹਨਾਂ ਨੇ ਇਹ ਹੂਲਾ ਫੱਕਿਆ ਚੱਲ ਕੇ ਦੁਬਈ ਤੋਂ ਕੋਈ ਆਇਆ ਸੋਡੀਆਂ ਨਸਲਾਂ ਨੂੰ ਅੰਮਰ ਸ਼ਕਾ ਦੇ ਚੱਟੇ ਛੜਾਤੇ ਸਿੱਖੀ ਨਾਲ ਜੋੜਤੇ ਕੱਲ ਨੂੰ ਕਟਸੀ ਬਾਈ ਥਾਂ ਥਾਂ ਤੇ ਨਾ ਆਓ ਸਾਰੇ ਜਿੰਨੇ ਵੀ ਤੁਹਾਡੇ ਰੋਕੇ ਬੈਨੇ ਆਪਣੇ ਬੋਲ ਤੇਰਾਮਾਂ ਦੇ ਸਾਰਿਆਂ ਦੇ ਨਾ ਆਕੇ ਆ ਬਈ ਆ ਬਾਰੀ ਪੱਟੀ ਆ ਬਾਰੀ ਨਾਲ ਖੁੱਲੀ ਬਾਰੀ ਨਾਲ ਖੁੱਲੀ ਸੋ ਇਸ ਕਰਕੇ ਬਾਈ ਜਿਵੇਂ ਵੀ ਜਿਵੇਂ ਵੀ ਤੁਸੀਂ ਪਹੁੰਚ ਸਕਦੇ ਹੋ ਜਿਵੇਂ ਜਿੱਥੋਂ ਦੀ ਪਹੁੰਚ ਸਕਦੇ ਹੋ ਕੱਲ ਨੂੰ ਬਾਦ ਤੋਂ ਬਾਦਾਂਬਰ ਸਰ ਪਹੁੰਚੋ ਬਾਈ ਇਹ ਇਹ ਜਕਰੀਏ ਖਾਨ ਦੀ ਰੂਹ ਹੈ ਬੰਤੇ ਬੁੱਚੜ ਦੀ ਰੂਹ ਜਿਹੜੇ ਇਨਸਾਨ ਚਾਈ ਆ ਐਡਾ ਧੱਕਾ ਯਾਰ ਇਕੱਠ ਵੀ ਨਹੀਂ ਹੋਣ ਦੇ ਰਹੇ ਥਾਂ ਥਾਂ ਤੇ ਨਾਕਿਆ ਭਾਈ ਥਾਂ ਥਾਂ ਤੇ ਨਾਕਿਆ ਸੋ ਪੰਜਾਬ ਦੇ ਲੋਕ ਹੁਣ ਸੋਡੇ ਸਾਰੇ ਗੱਲ ਖੜੀ ਆ ਭਾਈ ਭਾਈ ਪੱਟੀ ਵਾਲੇ ਬਾਰੀ ਹਾਂਜੀ ਕਰਦਿਆ ਕੋਈ ਗੱਲ ਨਹੀਂ ਕਰਦਿਆ ਹੀ ਕਰਦਿਆ ਸਾਨੂੰ ਬਈ ਅੰਮ੍ਰਿਤਸਰ ਪਹੁੰਚਣਾ ਹਰ ਹਾਲ ਚ ਪਹੁੰਚਣਾ ਤੁਸੀਂ ਸਾਰੇ ਬੰਦਾ ਨੂੰ ਘਰੋ ਘਰੀ ਫੜੀ ਜਾਂਦੇ ਆ ਤੈਨੂੰ ਰਾਜ ਫੜ ਲਿਆ ਥਾਂ ਥਾਂ ਦੇ ਨਾਕੇ ਆ ਬਈ ਸੋ ਜੇ ਚਾਹੁੰਦੇ ਆ ਵੀ ਸਾਡੇ ਲਈ ਕੋਈ ਬੋਲਣ ਵਾਲਾ ਬੰਦੇ ਜਾਉਂਦੇ ਰਹਿਣ ਜਾਂ ਸੀ ਉਹਨਾਂ ਨੂੰ ਐਨਐਸਐਲ ਜਿਹੜੀ ਉਹਨਾਂ ਤੋਂ ਲੱਗੀ ਹੋਈ ਆ ਉਹਨੂੰ ਹਟਾ ਕੇ ਪੰਜਾਬ ਲਿਆਉਣਾ ਚਾਹੁੰਦੇ ਆ ਤਾਂ ਸਾਰੇ ਪੰਜਾਬ ਨੰਬਰਸਰ ਪਹੁੰਚਣਾ ਚਾਹੀਦਾ ਰੋਕਣ ਟੋਕਣ ਤੋੜ ਕੇ ਬਈ ਆ ਦੇਖੋ ਹੱਥ ਕਿੰਨਾ ਧੱਕਾ ਫੋਰਸਾਂ ਫੋਰਸਾਂ ਕਿੰਨਾ ਕਿੰਨੀਆਂ ਫੋਰਸਾਂ ਲਈ ਖੜੇ ਆਏ ਥਾਂ ਥਾਂ ਤੇ ਨਾਕੇ ਨੇ ਬਾਈ ਥਾਂ ਥਾਂ ਨਾਕੇ ਆ ਸਾਰੇ ਦਰਵਾਜ਼ਿਆਂ ਦੇ ਉੱਤੇ ਨਾਕੇ ਆ ਸਾਰੀਆਂ ਛੜਕਾਂ ਦੇ ਵਾਲੇ ਵਾਲੇ ਨਾਕੇ ਆ ਆ ਧਾਨ ਨਾਲ ਜਿਸੇ ਵੀ ਤਰੀਕੇ ਨਾਲ ਬਹੁਤ ਸਾਰੇ ਪਹੁੰਚੇ ਬਾਈ ਪਰ ਪੰਤਸਿਆਂ ਇਹ ਇਹ ਜਵਾਬ ਦੇਣਾ ਪਊਗਾ ਇਹ ਜਵਾਬ ਲੈਣਗੇ ਲੋਕ ਜੋ ਤੂੰ ਨੌਜਵਾਨੀ ਦੇ ਮਗਰ ਪਿਆ ਹੋਇਆ ਨਾ ਹਾਂਜੀ ਕਰੋ ਕਰ ਲੋ ਕਰ ਲੋ ਥੱਲੇ ਕੋਈ ਗੱਲ ਨਹੀਂ ਕਰ ਲੋ ਕਰ ਲੋ ਹੀ ਕਰਨਾ ਹਾਂਜੀ ਬਾਹਰ ਆਇਓ ਜੀ ਇੱਕ ਵਾਰ ਦੱਸੋ ਜੀ ਆਜੋ ਕੋਈ ਗੱਲ ਨਹੀਂ ਕੋਈ ਹੋਰ ਇਹ ਕੋਲ ਹੋ ਜਾ ਕਾ ਮਾ ਆਜੋ ਆਜੋ ਜੀ ਕੋਈ ਗੱਲਬਾਤ ਕਰਨੀ ਆਜੋ ਬਾਹਰ ਜੀ ਬਾਹਰ ਆਇਓ ਕਰ ਲੋ ਥੱਲੇ ਚਰਚਾ ਆ ਜਾ ਪੰਜਾਬ ਸਰਕਾਰ ਜੈ ਹਿੰਦ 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 ਭਵੰਤਮਾਨ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਚੱਲੀ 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 ਜਾਂਦਾ ਬਈ ਆਹ ਤੋਰੇ ਗੱਲ ਆਹ ਦੇਖੋ ਆਹ ਦੇਖੋ ਪਿਛੜੀਆਂ ਕਰਤੂਕਾਂ ਓਏ ਚਲੋ ਚਲੋ